ਹਾਂਜੀ ਪਿਆਰਿਓ, ਜੈ ਗੁਰਦੇਵ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਪਿਆਰਿਓ, ਦੋ ਕੁ ਦਿਨ ਪਹਿਲਾਂ ਇੱਕ ਮੈਨੂੰ ਕਿਸੇ ਚਾਹਵਾਨ ਨੇ ਵੀਡੀਓ ਸੈਂਡ ਕੀਤੀ ਤੇ ਉਹ ਲਿੰਕ ਅੱਜ ਮੈਂ ਓਪਨ ਕਰਕੇ ਵੀਡੀਓ ਸੁਣੀ ਤੇ ਮੈਂ ਬੜਾ ਸ਼ੌਕ ਹੋਇਆ, ਹੈਰਾਨ ਹੋਇਆ ਕਿ ਇਹੋ ਜਿਹੇ ਵੀ ਮੂਰਖ ਪ੍ਰਾਣੀ ਇਸ ਸੰਸਾਰ ਤੇ ਵਿਚਰਦੇ ਫਿਰਦੇ ਨੇ। ਤੁਸੀਂ ਪਹਿਲਾਂ ਉਹ ਵੀਡੀਓ ਵੇਖੋ, ਤੁਸੀਂ ਵੇਖੀ ਹੋਣੀ ਸ਼ਾਇਦ ਸਾਰਿਆਂ ਨੇ, ਤੇ ਵੀਡੀਓ ਵੇਖੋ ਤੇ ਫਿਰ ਉਹਦੇ ਬਾਰੇ ਕੁਝ ਵਿਚਾਰ ਕਰਦੇ ਹਾਂ। ਆਓ ਦੇਖਦੇ ਹਾਂ ਪਹਿਲਾਂ।
ਭਗਤ ਰਵਿਦਾਸ ਕੀ ਕੰਮ ਕਰਦਾ ਸੀ? ਜੁੱਤੀਆਂ ਹੀ ਗੰਢਦਾ ਸੀ। ਚਮਾਰ ਦੀ ਜਾਤ ਕਿਹੋ ਜਿਹੀ ਹੈ? ਸਭ ਤੋਂ ਵੱਡੀ ਨੀਵੀਂ ਜਾਤ ਚਮਾਰਾਂ ਦੀ ਜਾਤ ਨੂੰ ਮੰਨਿਆ ਗਿਆ, ਪਰ ਉਹਨੇ ਚਮਾਰਾਂ ਦੀ ਜਾਤ ਦੇ ਵਿੱਚੋਂ ਨਾਮ ਜਪਿਆ ਤੇ ਪਰਮੇਸ਼ਰ ਨੇ ਕਿੱਡਾ ਵੱਡਾ ਦਰਜਾ ਦਿੱਤਾ। ਜਿਹਨੂੰ ਰਵਿਦਾਸ ਲੋਕ ਕਹਿੰਦੇ ਸਨ, ਉਹਨੂੰ ਭਗਤ ਰਵਿਦਾਸ ਬਣਾ ਦਿੱਤਾ।
ਹਾਂਜੀ ਪਿਆਰਿਓ, ਇੱਕ ਜ਼ਰੂਰ ਹੈ ਕਿ ਇਸ ਵੀਡੀਓ ਨੂੰ, ਇਸ ਗੱਲਬਾਤ ਨੂੰ ਪਲੀਜ਼ ਇੰਨਾ ਸ਼ੇਅਰ ਕਰੋ ਕਿ ਇਸ ਬੰਦੇ ਤੱਕ ਇਹ ਗੱਲ ਪਹੁੰਚ ਜਾਏ, ਇਹਨੂੰ ਇਸ ਦੀ ਗਲਤੀ ਦਾ ਅਹਿਸਾਸ ਹੋਵੇ, ਇਹਨੂੰ ਇਹਦੀਆਂ ਗੱਲਾਂ ਦਾ ਜਵਾਬ ਮਿਲ ਸਕੇ। ਤੁਸੀਂ ਇਸ ਬੰਦੇ ਦੀ ਵੀਡੀਓ ਸੁਣੀ, ਇਹਦੀ ਬੋਲਚਾਲ ਦਾ ਲਹਿਜਾ ਵੀ ਸੁਣਿਆ, ਤਰੀਕਾ ਵੀ ਸੁਣਿਆ। ਹੈਰਾਨ ਆ ਮੈਂ ਕਿ ਇਹੋ ਜਿਹੇ ਮੂਰਖ ਬੰਦਿਆਂ ਨੂੰ, ਅਨਪੜ੍ਹ ਬੰਦਿਆਂ ਨੂੰ ਸਟੇਜ ਤੇ ਮਾਈਕ ਲੈ ਕੇ ਬਿਠਾਲ ਕੌਣ ਦਿੰਦਾ ਹੈ? ਦੋ ਚਾਰ ਕਿਤਾਬਾਂ ਇੱਧਰੋਂ ਪੜ੍ਹੀਆਂ, ਦੋ ਚਾਰ ਕਥਾਵਾਂ ਇੱਧਰੋਂ ਸੁਣੀਆਂ ਤੇ ਪ੍ਰਚਾਰਕ ਬਣ ਜਾਂਦੇ ਨੇ ਸਟੇਜ ਤੇ ਬੈਠ ਕੇ। ਹੁਣ ਇਹ ਜਿਸ ਤਰ੍ਹਾਂ ਦੀ ਭਾਸ਼ਾ ਵਰਤ ਰਿਹਾ ਹੈ ਨਾ, ਥੋੜ੍ਹਾ ਜਿਹਾ ਮੈਂ ਇਹਨੂੰ ਲੌਜਿਕ ਦੇ ਨਾਲ ਇਹ ਗੱਲ ਸਮਝਾਵਾਂ। ਦੇਖੋ, ਧਾਰਮਿਕ ਦੁਨੀਆ ਵਿੱਚ 10 ਦੋਖ ਮੰਨੇ ਗਏ ਨੇ। ਦੋਖ, ਪਾਪ, 10 ਤਰ੍ਹਾਂ ਦੇ ਪਾਪ ਮੰਨੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 4 ਪਾਪ ਜ਼ਬਾਨ ਦੇ ਨੇ, ਜੀਭ ਦੇ ਨੇ 4 ਪਾਪ। ਤੇ ਉਹਨਾਂ ਚੌਹਾਂ ਦੇ ਵਿੱਚੋਂ ਇੱਕ ਇਹ ਵੀ ਹੈ ਫਿੱਕਾ ਬੋਲਣਾ। ਇਹ ਵੀ ਇੱਕ ਦੋਖ ਹੈ, ਇਹ ਵੀ ਇੱਕ ਪਾਪ ਦੇ ਵਿੱਚ ਆਉਂਦਾ ਹੈ ਫਿੱਕਾ ਬੋਲਣਾ। ਫਿੱਕਾ ਬੋਲਣਾ, ਇੱਕ ਛੋਟੀ ਜਿਹੀ ਐਗਜ਼ਾਮਪਲ ਦੇਵਾਂ ਮੈਂ ਤੁਹਾਨੂੰ। ਜਿਸ ਤਰ੍ਹਾਂ ਕਿਸੇ ਇਨਸਾਨ ਨੂੰ ਦਿਸਦਾ ਨਾ ਹੋਵੇ, ਅੱਖਾਂ ਤੋਂ ਨੇਤਰਹੀਣ ਹੋਵੇ, ਤੇ ਆਪਾਂ ਉਹਨੂੰ ਪੁੱਛੀਏ, ਕੋਈ ਸਿੱਧਾ ਉਹਨੂੰ ਪੁੱਛੇ ਵੀ ਤੂੰ ਕਦੋਂ ਅੰਨ੍ਹਾ ਹੋਇਆ ਏ, ਤਾਂ ਇਹ ਦੋਖ ਹੈ, ਇਹ ਫਿੱਕਾ ਬੋਲਣਾ ਹੈ। ਆਪਾਂ ਕਹਿ ਸਕਦੇ ਹਾਂ ਕਿ ਵੀਰ, ਤੇਰੇ ਨੇਤਰਾਂ ਦੀ, ਤੇਰੇ ਅੱਖਾਂ ਦੀ ਰੌਸ਼ਨੀ ਕਦੋਂ ਗਈ ਹੈ? ਇਹ ਹੈ ਸਤਿਕਾਰ ਦੇ ਨਾਲ ਬੋਲਣਾ। ਹੁਣ ਇਹ ਜਿਹੜਾ ਮੂਰਖ ਪ੍ਰਾਣੀ ਬੋਲ ਰਿਹਾ ਹੈ, ਇਹ ਬੋਲ ਰਿਹਾ ਹੈ, ਵੈਸੇ ਮੇਰਾ ਤੇ ਮਨ ਨਹੀਂ ਕਰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਤੀ ਇਸ ਤਰ੍ਹਾਂ ਦੇ ਲਫ਼ਜ਼ ਮੈਂ ਆਪਣੀ ਜ਼ੁਬਾਨ ਚੋਂ ਕੱਢਾਂ, ਤੁਸੀਂ ਸੁਣੇ ਲਿਆ ਏ, ਕਿਉਂਕਿ ਇਸ ਤਰ੍ਹਾਂ ਦਾ ਜਿਗਰਾ ਕਰਨਾ, ਇਸ ਤਰ੍ਹਾਂ ਦਾ ਹੌਸਲਾ ਸਾਡਾ ਤੇ ਪੈਂਦਾ ਨਹੀਂ ਕਿ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮਹਾਂਪੁਰਸ਼ ਹਨ, ਉਹਨਾਂ ਦੇ ਪ੍ਰਤੀ ਇਸ ਤਰ੍ਹਾਂ ਦੀ ਅਸੀਂ ਸ਼ਬਦਾਵਲੀ ਵਰਤੀਏ।
ਕਿ ਰਵਿਦਾਸ ਕੀ ਕੰਮ ਕਰਦਾ ਸੀ, ਜੁੱਤੀਆਂ ਗੰਢਦਾ ਸੀ। ਨਹੀਂ ਵੀਰ, ਮੇਰੇ ਯਕਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਇਕੱਲੇ ਜੋੜੇ ਨਹੀਂ ਸੀ ਗੰਢਦੇ, ਉਹ ਤੇਰੇ ਵਰਗੇ ਜਿਹੜੇ ਮੂਰਖ ਪ੍ਰਾਣੀ ਹੁੰਦੇ ਸਨ ਉਹਨਾਂ ਨੂੰ ਵੀ ਗੰਢ ਕੇ ਰੱਖਦੇ ਸਨ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਐਨ ਸੂਤ ਕਰਕੇ ਰੱਖਦੇ ਸਨ, ਅਕਲ ਦਿੰਦੇ ਸਨ ਤੇਰੇ ਵਰਗੇ ਮੂਰਖ ਪ੍ਰਾਣੀਆਂ ਨੂੰ ਵੀ। ਅੱਜ ਤੱਕਰ ਉਹਨਾਂ ਦੀ ਕਿਰਤ ਦਾ ਜ਼ਿਕਰ ਬਹੁਤਿਆਂ ਨੇ ਕੀਤਾ ਹੈ, ਪਰ ਤੇਰੇ ਵਾਂਗੂ ਮਹਾਮੂਰਖ ਨਹੀਂ ਕੋਈ ਦੇਖਿਆ। ਜਿਹਨੇ ਵੀ ਅੱਜ ਤੱਕ ਕਿਰਤ ਦਾ ਜ਼ਿਕਰ ਕੀਤਾ, ਉਹਨੇ ਕਿਹਾ ਕਿ ਜੋੜੇ ਗੰਢਦੇ ਰਹੇ। ਇੰਨਾ ਵੱਧ ਦਿਮਾਗ ਹੈ ਤੂੰ, ਕਮ ਸੇ ਕਮ ਸੰਗਤ ਵਿੱਚ ਤੂੰ ਬੋਲ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਮੌਜੂਦਗੀ ਵੀ ਹੋਵੇਗੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੀ, ਤੇ ਤੂੰ ਆਪਣੇ ਬੋਲਣ ਦਾ ਲਹਿਜ਼ਾ ਦੇਖ ਕਿਸ ਤਰੀਕੇ ਦਾ ਹੈ। ਕਾਸ਼ ਕਿਤੇ ਜਿਸ ਜੁੱਤੀਆਂ ਦੀ ਤੂੰ ਗੱਲ ਕਰ ਰਿਹਾ ਨਾ, ਕਾਸ਼ ਕਿਤੇ ਤੈਨੂੰ ਕੋਈ ਚੰਡਿਆ ਹੋਇਆ ਐਨ ਉਸਤਾਦ ਗੁਰੂ ਮਿਲਦਾ ਤੇ ਤੈਨੂੰ ਚੰਡਿਆ ਹੁੰਦਾ ਉਸੇ ਜੋੜਿਆਂ ਦੇ ਨਾਲ, ਤਾਂ ਫਿਰ ਤੈਨੂੰ ਪਤਾ ਲੱਗ ਜਾਣਾ ਸੀ ਕਿ ਸਟੇਜ ਵਿੱਚ ਮਹਾਪੁਰਸ਼ਾਂ ਦਾ ਕਿਸ ਤਰ੍ਹਾਂ ਸਤਿਕਾਰ ਕਰੀਦਾ। ਤੇ ਬਹੁਤ ਸੋਹਣੀ ਤੈਨੂੰ ਅਕਲ ਆ ਜਾਣੀ ਸੀ ਬੋਲਣ ਦੀ ਕਿ ਸੰਗਤ ਵਿੱਚ ਕਿਸ ਤਰ੍ਹਾਂ ਬੋਲੀਦਾ। ਤੂੰ ਦੱਸ ਰਿਹਾ ਕਿ ਚਮਾਰ ਸਭ ਤੋਂ ਨੀਵੀਂ ਜਾਤ ਚਮਾਰਾਂ ਦੀ ਜਾਤ ਨੂੰ ਮੰਨਿਆ ਜਾਂਦਾ ਹੈ। ਜਿਸ ਜਾਤ ਦੇ ਵਿੱਚ ਮੇਰੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਹੋਏ ਨੇ, ਉਹ ਜਾਤ ਨੀਵੀਂ ਕਿਸ ਤਰ੍ਹਾਂ ਹੋ ਸਕਦੀ ਹੈ? ਜਿਸ ਜਾਤ ਦੇ ਮਹਾਪੁਰਸ਼ਾਂ ਨੂੰ ਗੁਰੂ ਅਰਜਨ ਦੇਵ ਕਹਿੰਦੇ ਹੋਣ ਕਿ ਰਵਿਦਾਸ ਠਾਕੁਰ ਬਣ ਆਈ, ਉਹ ਨੀਵੀਂ ਕਿਵੇਂ ਹੋ ਸਕਦੀ ਹੈ? ਅਸਲ ਵਿੱਚ ਤੇ ਤੂੰ ਭਰਾ ਖੁਦ ਆਪ ਨੀਵੀਂ ਜਾਤ ਦਾ ਹੈ, ਕਿਉਂਕਿ ਤੇਰੇ ਬੋਲ ਚਾਲ ਦਾ ਲਹਿਜਾ, ਤੇਰਾ ਗਿਆਨ, ਤੇਰੀ ਅਕਲ, ਤੇਰਾ ਢੰਗ ਦੱਸ ਰਿਹਾ ਕਿ ਤੇਰੀ ਜਾਤ ਕੀ ਹੈ। ਕਿਉਂਕਿ ਇਨਸਾਨ ਦੀ ਜੋ ਜਾਤ ਹੈ ਨਾ, ਉਹ ਰੰਗ ਰੂਪ ਨਸਲ ਤੋਂ ਤੇ ਨਹੀਂ ਪਤਾ ਲੱਗਦੀ। ਜਦੋਂ ਇਨਸਾਨ ਬੋਲਦਾ ਹੈ, ਉਹਦੇ ਕੰਮ ਕੀ ਨੇ, ਉਹਦੀਆਂ ਹਰਕਤਾਂ ਕੀ ਨੇ, ਉਹਦਾ ਬੋਲ ਚਾਲ ਦਾ ਲਹਿਜਾ ਕੀ ਹੈ, ਫਿਰ ਜਾਤ ਪਤਾ ਲੱਗਦੀ ਹੈ। ਤੇ ਤੇਰੇ ਬੋਲ ਚਾਲ ਤੋਂ ਪਤਾ ਲੱਗਦਾ, ਮੈਨੂੰ ਤਾਂ ਇਹ ਲੱਗਦਾ ਕਿ ਸਭ ਤੋਂ ਨੀਵੀਂ ਜਾਤ ਵਾਲਾ ਤੂੰ ਹੀ ਹੈ ਇਨਸਾਨੀਅਤ ਦੇ ਮਨੁੱਖਤਾ ਦੇ ਵਿੱਚ, ਕਿਉਂਕਿ ਤੈਨੂੰ ਮਹਾਪੁਰਸ਼ਾਂ ਦੀ ਕਦਰ ਕਰਨ ਦਾ, ਇੱਜ਼ਤ ਕਰਨ ਦਾ ਸਬਕ ਨਹੀਂ ਹੈ, ਸਲੀਕਾ ਨਹੀਂ ਹੈ। ਵੈਸੇ ਤੇ ਪਿਆਰਿਓ, ਮੈਂ ਬਹੁਤ ਸਾਰੀਆਂ ਵੀਡੀਓ ਸਤਿਗੁਰੂ ਰਵਿਦਾਸ ਮਹਾਰਾਜ ਦੇ ਟੌਪਿਕ ਤੇ, ਭਗਤ, ਗੁਰੂ, ਹੋਰ ਬਹੁਤ ਸਾਰੇ ਵਿਸ਼ਿਆਂ ਤੇ ਮੈਂ ਆਲਰੇਡੀ ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓ ਬਣਾ ਚੁੱਕਾ ਹਾਂ। ਪਰ ਜਦ ਮੈਂ ਵੀਡੀਓ ਦਾ ਲਿੰਕ ਓਪਨ ਕੀਤਾ ਤਾਂ ਮੇਰੇ ਮਨ 'ਚ ਥੋੜ੍ਹਾ ਜਿਹਾ ਰੋਸ ਆਇਆ ਕਿ ਕਮਾਲ ਦੀ ਗੱਲ ਹੈ, ਅਜੀਬ ਉਹ ਲੋਕ ਨੇ ਜਿਹੜੇ ਇਸ ਤਰ੍ਹਾਂ ਦੇ ਲੋਕਾਂ ਨੂੰ ਸਟੇਜ ਤੇ ਬਿਠਾਲਦੇ ਨੇ, ਸੁਣਦੇ ਨੇ। ਵੀ ਚਲੋ ਤੇਰੇ ਅੰਦਰ ਇੰਨਾ ਹੰਕਾਰ ਹੈ, ਤੇਰੇ ਅੰਦਰ ਜੋ ਸਾੜਾ ਹੈ ਉਹ ਸਾਫ਼ ਤੇਰੇ ਬੋਲ ਚਾਲਣ ਤੋਂ ਪਤਾ ਲੱਗ ਰਿਹਾ ਹੈ, ਉਹ ਕਮ ਸੇ ਕਮ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦਾ ਹੀ ਹੈ। ਤੈਨੂੰ ਇਹ ਪਤਾ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੇ ਗੁਰੂ ਗ੍ਰੰਥ ਨੂੰ ਗੁਰੂ ਮੰਨੇ ਲਿਆ ਤੇ ਜਿਹੜੇ ਮਹਾਪੁਰਸ਼ ਬੈਠੇ ਨੇ ਉਹਨਾਂ ਦੀ ਇੱਜ਼ਤ ਕਰਨੀ ਸਿੱਖੋ, ਜਿਨ੍ਹਾਂ ਦੀ ਬਾਣੀ ਹੈ ਵਿੱਚ। ਤੇ ਸਤਿਗੁਰ ਰਵਿਦਾਸ ਮਹਾਰਾਜ ਪ੍ਰਤੀ ਇਸ ਤਰ੍ਹਾਂ ਦੇ ਲਫ਼ਜ਼ ਵਰਤ ਕੇ, ਬੋਲ ਕੇ, ਭਰਾ ਤੂੰ ਕਿਤੇ ਬਹੁਤ ਬੜਾ ਨਹੀਂ ਬਣ ਗਿਆ, ਜਾਂ ਮੇਰੇ ਯਕਤ ਗੁਰੂ ਸਤਿਗੁਰ ਪਾਤਸ਼ਾਹ ਦਾ ਕੁਝ ਘਟ ਨਹੀਂ ਗਿਆ। ਉਹ ਤੇ ਸਤਿਗੁਰ ਆਖਦੇ ਨੇ ਕਿ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਵੇ। ਠੀਕ ਹੈ ਨਾ? ਤੁਹਾਡੇ ਵਰਗੇ ਹੰਕਾਰੀ ਉਹਨਾਂ ਦੀ ਨਿੰਦਿਆ ਕਰਨ ਲੱਗ ਪਣ, ਮੇਰੇ ਸਤਿਗੁਰਾਂ ਦਾ ਕੁਝ ਘਟ ਨਹੀਂ ਜਾਣਾ। ਵੱਡਾ ਵੱਡਾ ਆਖਣ ਤਾਂ ਉਹਨਾਂ ਦਾ ਕੁਝ ਵੱਧ ਨਹੀਂ ਜਾਣਾ, ਕਿਉਂਕਿ ਉਹ ਤੇ ਉਸ ਅਨੰਤ ਦੇ ਵਿੱਚ ਲੀਨ ਹੋ ਚੁੱਕੇ ਨੇ, ਅਭੇਦ ਹੋ ਚੁੱਕੇ ਨੇ। ਉਹ ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਹੋਏ ਜਾਂ ਸਤਿਗੁਰ ਕਬੀਰ ਜੀ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ, ਸਭ ਇੱਕੋ ਹੀ ਸਿੰਘਾਸਨ ਤੇ ਵਿਰਾਜਮਾਨ ਨੇ। ਉਹਨਾਂ ਦਾ ਕੁਝ ਵਧਣਾ ਘਟਣਾ ਨਹੀਂ। ਹਾਂ, ਜੇਕਰ ਜ਼ੁਬਾਨ ਦੇ ਵਿੱਚ ਚੰਗੇ ਬੋਲ ਬੋਲਦਾ, ਤੈਨੂੰ ਤੇਰੀ ਲੋਕ ਸੋਭਾ ਕਰਦੇ, ਤੈਨੂੰ ਚੰਗਾ ਸਮਝਦੇ, ਤੇਰਾ ਆਪਣਾ ਹੀ ਮਾਣ ਸਤਿਕਾਰ ਵਧਣਾ ਸੀ, ਤੂੰ ਹੋਰ ਵੱਡਾ ਹੋ ਜਾਣਾ ਸੀ ਪੂਰਨ ਸਤਿਗੁਰਾਂ ਦੀ, ਪੂਰਨ ਸੰਤਾਂ ਦੀ ਸ਼ੋਭਾ ਕਰਕੇ, ਪ੍ਰਸ਼ੰਸਾ ਕਰਕੇ। ਉਹਨਾਂ ਦਾ ਨਹੀਂ ਕੁਝ ਘਟਣਾ। ਤੇ ਇੱਕ ਮੈਂ ਹੋਰ ਵੀ ਦੇਖਿਆ, ਵੈਸੇ ਤੇ ਬਹੁਤ ਵਾਰੀ ਮੈਂ ਗੱਲ ਕਰ ਵੀ ਚੁੱਕਾ ਹਾਂ, ਕਈ ਵਾਰੀ ਕੁਛ ਕੁ ਪੱਤਰਕਾਰ ਜਿਹੜੇ ਇੰਟਰਵਿਊ ਕਰਦੇ ਨੇ, ਖਾਸ ਕਰਕੇ ਇੱਕ ਸਿਮਰਨਜੀਤ ਮੱਕੜ, ਉਹ ਪਹਿਲਾਂ ਵੀ ਮੈਂ ਉਸ ਤੇ ਇੱਕ ਵਾਰੀ ਵੀਡੀਓ ਬਣਾਈ ਸੀ, ਉਦੋਂ ਵੀ ਮੈਂ ਸਮਝਾਣਾ ਕੀਤਾ ਸੀ, ਦੱਸਿਆ ਸੀ ਕਿ ਜੇ ਸਤਿਗੁਰ ਰਵਿਦਾਸ ਮਹਾਰਾਜ ਦੇ ਪ੍ਰਤੀ ਕੋਈ ਗੱਲ ਕਰਨੀ ਹੈ ਨਾ, ਵੀ ਉਹ ਭਗਤ ਨੇ ਜਾਂ ਸਤਿਗੁਰ ਨੇ, ਤਾਂ ਇੱਕ ਤਰਫਾ ਨਹੀਂ ਗੱਲ ਹੋ ਸਕਦੀ। ਉਹ ਕਦੇ ਕਦੇ ਕਿਸੇ ਨੂੰ ਬਿਠਾਲ ਕੇ ਪੁੱਛਣ ਲੱਗ ਪੈਂਦਾ, ਕਦੇ ਕਿਸੇ ਨੂੰ। ਪਿੱਛੇ ਜੇ ਮੈਂ ਵੀਡੀਓ ਦੇਖੀ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਨੂੰ, ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਕਿ ਉਹਨਾਂ ਨੂੰ ਭਗਤ ਕਹਿਣਾ ਜਾਂ ਗੁਰੂ ਕਹਿਣਾ ਹੈ। ਮੱਕੜ ਸਾਹਿਬ, ਜੇ ਭਗਤ ਕਹਿਣਾ, ਜੇ ਗੁਰੂ ਕਹਿਣਾ, ਇਸ ਟੌਪਿਕ ਤੇ ਜੇ ਕੋਈ ਵਿਚਾਰ ਕਰਨੀ ਹੈ ਨਾ, ਤਾਂ ਦੋਨੇ ਤਰ੍ਹਾਂ ਦੇ ਬੰਦੇ ਸੂਝਵਾਨ ਬਿਠਾਲ ਕੇ ਕਰੋ। ਇਸ ਤਰ੍ਹਾਂ ਇੱਕ ਤਰਫਾ ਗੱਲ ਨਹੀਂ ਕਰੀਦੀ ਹੁੰਦੀ। ਤੇ ਜਿਹੜੇ ਫਿਰ ਤੁਹਾਨੂੰ ਮੂਹਰੇ ਜਵਾਬ ਦਿੰਦੇ ਨੇ ਮੂਹਰੇ ਬੈਠੇ, ਤੇ ਉਹ ਵੀ ਫਿਰ ਦੋਗਲਾ ਜਵਾਬ ਦੇ ਦਿੰਦੇ ਨੇ, ਉਹ ਵੀ ਕੁਝ ਕਲੀਅਰ ਨਹੀਂ ਕਰਦੇ। ਸੋ ਖੈਰ, ਇਹ ਤੇ ਵਿਚਕਾਰ ਗੱਲ ਆ ਗਈ। ਸੋ ਪਿਆਰਿਓ, ਇਹੀ ਦੋ ਚਾਰ ਗੱਲਾਂ ਆਪ ਜੀ ਨਾਲ ਮੈਂ ਸਾਂਝੀਆਂ ਕਰਨੀਆਂ ਸਨ। ਫਿਰ ਮਿਲਾਂਗਾ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੈ ਗੁਰਦੇਵ, ਸਤਿ ਸ਼੍ਰੀ ਅਕਾਲ।